ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਸ਼ਮੀਤ ਬੁਟੀਕ ਲੋਪੋ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਭੈਣਾਂ ਦੇ ਲਈ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਬਹੁਤ ਸੋਹਣੀ ਸੋਬਰ ਜਿਹੀ ਚੀਜ਼ ਹੈ। ਇਹ ਹੈਗਾ ਬੰਬਰ ਦੇ ਉੱਪਰ ਸੂਟ ਬਣੇ ਹੋਏ ਆ, ਬਹੁਤ ਹੀ ਸੌਫਟ। ਚਾਹੇ ਤੁਸੀਂ ਸਮਰ 'ਚ ਪਾਓ, ਚਾਹੇ ਤੁਸੀਂ ਵਿੰਟਰ 'ਚ ਪਾਓ, ਤੁਸੀਂ ਕਿਸੇ ਵੀ ਸੀਜ਼ਨ ਦੇ ਵਿੱਚ ਇਸ ਚੀਜ਼ ਨੂੰ ਵੇਅਰ ਕਰ ਸਕਦੇ ਹੋ। ਸੋ ਇਹਨਾਂ ਦੇ ਨਾਲ ਬੰਬਰ ਦੇ ਦੁਪੱਟੇ ਰਹਿਣਗੇ। ਕਲਰ ਬੜੇ ਪਿਆਰੇ ਨੇ। ਸੋ ਨੋਟ ਵਰਕ ਇਹਦੇ ਤੇ ਹੋਇਆ ਵਾ, ਹੱਥਾਂ ਦਾ ਕੰਮ ਆ ਸਾਰਾ, ਦੇਖ ਸਕਦੇ ਹੋ ਤੁਸੀਂ, ਪੂਰਾ ਥ੍ਰੈਡ ਦਾ ਕੰਮ ਆ ਤੇ ਹੱਥਾਂ ਦਾ ਕੰਮ ਆ, ਨੋਟ ਵਰਕ ਆ। ਜਿਹੜੇ ਇਹ ਵਰਕ ਹੁੰਦਾ, ਇਹ ਥੋੜਾ ਜਿਹਾ ਕੋਸਟਲੀ ਹੁੰਦਾ ਕੰਮ, ਬਟ ਇਹ ਸੋਬਰ ਚੀਜ਼ ਬਹੁਤ ਹੁੰਦੀ ਹੈ। ਇਹ ਨਹੀਂ ਹੈਗਾ ਕਿ ਖਰਾਬ ਹੋ ਜਾਣਗੇ। ਬਾਕੀ ਤੁਸੀਂ ਸਟਿਚਿੰਗ ਦੇ ਵਿੱਚ ਇਹ ਚੀਜ਼ ਨੂੰ ਹੋਰ ਡਿਜ਼ਾਈਨ ਕਰਵਾ ਸਕਦੇ ਹੋ। ਇਹ ਵਾਲੇ ਫੁੱਲ ਆ ਜਿਹੜੇ ਬਾਹਾਂ ਦੇ ਉੱਪਰ, ਗਲਾ ਖੁੱਲ੍ਹਾ, ਤੇ ਜਿਹੜਾ ਇਹ ਵਾਲਾ ਕੰਮ ਆ ਇਹ ਗਲੇ ਦੇ ਉੱਪਰ ਆ। ਸੋ ਬਹੁਤ ਸੋਹਣਾ ਹੈ। ਜੇ ਤੁਸੀਂ ਇਹਨੂੰ ਸਟਿਚਿੰਗ ਆਪਣੇ ਤੋਂ ਕਰਾਉਂਗੇ, ਤੁਹਾਨੂੰ ਮੈਂ ਹੋਰ ਵੀ ਸੋਹਣੀ ਇਹ 'ਚ ਡਿਜ਼ਾਈਨਿੰਗ ਕਰਕੇ ਦੇ ਸਕਦੀ ਹਾਂ ਸਟਿਚਿੰਗ ਦੇ ਵਿੱਚ। ਤੇ ਸੋਬਰ ਜਿਹੀ ਚੀਜ਼ ਤੇ ਬੜੇ ਪਿਆਰੇ ਸੂਟ ਬਣਦੇ ਆ ਇਹ। ਤੇ ਜਿਹੜੀ ਮੇਰੀ ਭੈਣ ਨੂੰ ਇਹ ਸੂਟ ਚਾਹੀਦੇ ਹੋਏ ਤੇ ਆਪਣੇ ਨਾਲ ਕੰਟੈਕਟ ਕਰ ਲਿਓ ਤੁਸੀਂ। ਇਹਦੇ ਨਾਲ ਬੰਪਰ ਦੇ ਪਲੇਨ ਦੁਪੱਟੇ ਨੇ। ਬਾਕੀ ਦੁਪੱਟੇ ਤੇ ਤੁਸੀਂ ਬਰੀਕ ਚੌੜੀ ਲੈਸ ਲਵਾਉਣੀ ਆ, ਕੋਈ ਫਿਨਿਸ਼ਿੰਗ ਪੱਟੀ ਦੁਪੱਟੇ ਦੇ ਬਾਰਡਰ ਦੇ ਨੀਚੇ ਨਾਲ ਕਰਵਾਉਣੀ ਆ, ਜਿਵੇਂ ਵੀ ਤੁਸੀਂ ਕਰਵਾਉਣਾ ਹੋਇਆ ਨਾ, ਉਹ ਆਪਾਂ ਚੋਇਸ ਦੇ। ਦੁਪੱਟੇ ਆਪਾਂ ਤਾਂ ਨਹੀਂ ਰੈਡੀ ਕੀਤੇ ਕੁਛ, ਕਿਉਂਕਿ ਆਪਾਂ ਨੂੰ ਇਹ ਹੈ ਕਿ ਕਸਟਮਰ ਅਲੱਗ-ਅਲੱਗ ਟਾਈਪ ਦੇ ਹੁੰਦੇ ਆ, ਕੋਈ ਓਲਡ ਏਜ, ਯੰਗ ਏਜ, ਜਿਹੋ ਜਿਹੀ ਵੀ ਹੁੰਦੀ ਆ, ਆਪਾਂ ਉਸ ਹਿਸਾਬ ਨਾਲ ਫਿਰ ਚੀਜ਼ ਰੈਡੀ ਕਰ ਦਿੰਦੇ ਆ। ਸੋ ਕਲਰ ਸਾਰੇ ਇਹਦੇ ਵਿੱਚ ਆਈਸਕ੍ਰੀਮ ਚਾਰਟ ਰਹੂਗਾ, ਕਲਰ ਬਹੁਤ ਪਿਆਰੇ ਨੇ। ਸੋ ਇਹਦੇ ਵਿੱਚ ਅਗਲਾ ਕਲਰ ਹੈਗਾ ਪੀਚ ਕਲਰ, ਬਹੁਤ ਹੀ ਸੋਹਣਾ ਸ਼ਰਬਤੀ ਜਿਹਾ ਪੀਚ ਕਲਰ, ਸੋਹਣਾ ਜਿਹਾ ਪੀਚ ਕਲਰ ਆ। ਸੋ ਰੇਂਜ ਇਹਨਾਂ ਦੀ ਬਹੁਤ ਹੀ ਥੋੜੀ ਰੇਂਜ ਆ, ਇੱਕੀ ਸੌ ਪੰਜਾਹ ਦੀ ਰੇਂਜ ਦੇ ਵਿੱਚ ਸੂਟ ਨੇ। ਮਤਲਬ ਪੰਜ ਮੀਟਰ ਸੂਟ ਹੋਊਗਾ, ਢਾਈ ਮੀਟਰ ਦੁਪੱਟਾ। ਬਾਕੀ ਜੇ ਕੋਈ ਤੁਸੀਂ ਕੋਈ ਚੀਜ਼ ਜਿਸ ਹਿਸਾਬ ਨਾਲ ਰੈਡੀ ਕਰਾਓਗੇ, ਉਸ ਹਿਸਾਬ ਨਾਲ ਇਹਦੇ ਐਕਸਟਰਾ ਚਾਰਜ ਹੋ ਜਾਣਗੇ। ਇਹ ਵੀ ਕਲਰ ਬਹੁਤ ਪਿਆਰਾ, ਕਲਰ ਸਾਰੇ ਇੱਕ ਤੋਂ ਇੱਕ ਵੱਧ ਕੇ ਸੋਹਣੇ ਨੇ। ਜਿਹੋ ਜਿਹਾ ਤੁਸੀਂ ਤੁਹਾਡੀ ਚੋਇਸ ਆ ਜਿਵੇਂ ਦੀ ਹੈ ਨਾ, ਕਿ ਕਿਸੇ ਕੋਲ ਕਿਹੜਾ ਕਲਰ ਨਹੀਂ ਹੁੰਦਾ, ਕਿਸੇ ਕੋਲ ਕਿਹੜਾ ਨਹੀਂ ਹੁੰਦਾ, ਤਾਂ ਤੁਸੀਂ ਉਸ ਅਕੋਰਡਿੰਗ ਕਲਰ ਆਪਦਾ ਚੂਜ਼ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਭੇਜ ਦਿਓ। ਬਹੁਤ ਹੀ ਪਿਆਰਾ ਡਿਜ਼ਾਈਨ ਕਲਰ ਹੈ ਇਹ ਵੀ, ਇਹ ਵੀ ਬਹੁਤ ਸੋਹਣਾ ਓਨੀਅਨ ਪਿੰਕ ਜਿਹਾ ਕਲਰ ਆ। ਜੇ ਤੁਸੀਂ ਆਪਣੇ ਤੋਂ ਸਟਿਚਿੰਗ ਕਰਾਓਗੇ, ਸਟਿਚਿੰਗ ਦੇ ਵਿੱਚ ਮੈਂ ਤੁਹਾਨੂੰ ਇਹਨੂੰ ਬਹੁਤ ਸੋਹਣਾ ਡਿਜ਼ਾਈਨ ਕਰਕੇ ਦੇ ਸਕਦੀ ਹਾਂ। ਕਿਸੇ ਨੇ ਸਿੰਪਲ ਸਟਿਚਿੰਗ ਕਰਾਉਣੀ ਆ ਤਾਂ ਸਿੰਪਲ ਵੀ ਕਰਾ ਸਕਦੇ ਆ, ਜੇ ਕਿਸੇ ਨੇ ਥੋੜ੍ਹੀ ਜਿਹੀ ਡਿਜ਼ਾਈਨਿੰਗ ਕਰਾਉਣੀ ਆ ਤਾਂ ਉਸ ਹਿਸਾਬ ਨਾਲ ਵੀ ਕਰਾ ਸਕਦੇ ਆ। ਸੋ ਇੱਕ ਤੋਂ ਇੱਕ ਵੱਧ ਕੇ ਸੋਹਣਾ ਕਲਰ ਆ।
ਇਹਦੇ ਵਿੱਚ ਜਿਹੜੇ ਆਪਣੇ ਕੋਲ ਬਸ ਮੈਂ ਤੁਹਾਨੂੰ ਦਿਖਾਣੀ ਹੈ, ਦੋ ਦੋ ਤਿੰਨ ਤਿੰਨ ਪੀਸ ਰੈਡੀ ਨੇ ਇਹਨਾਂ ਦੇ ਵਿੱਚ। ਸੋ ਇਹਨੂੰ ਥੋੜ੍ਹਾ ਜਿਹਾ ਵਰਕ ਨੂੰ ਟਾਈਮ ਲੱਗਦਾ, ਇਸ ਕਰਕੇ ਆਪਾਂ ਪ੍ਰੀ ਆਰਡਰ ਤੇ ਨਹੀਂ ਕਰਦੇ ਹੈਗੇ, ਆਪਾਂ ਰੈਡੀ ਕਰਕੇ ਹੀ ਸੇਲ ਕਰਦੇ ਆ। ਰੈਡੀ ਕਰਕੇ ਆਪਾਂ ਤੁਹਾਨੂੰ ਜਿਹੜੇ ਡਿਜ਼ਾਈਨ ਆ, ਕਲਰ ਦਿਖਾ ਦਿੰਦੇ ਆ। ਤੇ ਜੇ ਆਪਾਂ ਕਹੀਏ ਕਿ ਇਹਨਾਂ ਨੂੰ ਆਰਡਰ ਤੇ ਰੈਡੀ ਕਰਨ ਦੀ ਗੱਲ ਕਰੀਏ, ਆਰਡਰ ਤੇ ਰੈਡੀ ਨਹੀਂ ਕਰਦੇ ਕਿਉਂਕਿ ਇਹਨਾਂ ਨੂੰ ਟਾਈਮ ਲੱਗ ਜਾਂਦਾ, ਵਰਕ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ। ਸੋ ਜਿਹੜਾ ਆਪਣਾ ਆਰਡਰ ਨੰਬਰ ਹੈਗਾ, ਜਿੱਥੇ ਤੁਸੀਂ ਆਰਡਰ ਕਰਨਾ, ਜਿਹੜਾ ਵੀ ਕਲਰ ਤੁਹਾਡੀ ਚੋਇਸ ਦਾ, ਤੁਸੀਂ ਉਸ ਕਲਰ ਨੂੰ ਸਿਲੈਕਟ ਕਰਕੇ ਆਪਾਂ ਨੂੰ ਇਸ ਨੰਬਰ WhatsApp ਤੇ ਭੇਜ ਦੇਣਾ ਸਕਰੀਨਸ਼ਾਟ ਲੈ ਕੇ। ਅੱਸੀ ਪੰਜ ਸੰਤਾਲੀ ਚੁਰੰਜਾ ਦੋ ਸੌ ਅੱਸੀ ਇਹ ਵਾਲਾ ਨੰਬਰ ਆ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਬਸ ਕੱਲਾ ਵੋਇਸ ਮੈਸੇਜ ਕਰਨਾ, ਤੁਸੀਂ ਕਾਲ ਨਹੀਂ ਕਰਨੀ ਪਲੀਜ਼। ਸੋ ਵੀਡੀਓ ਦੇਖੀ, ਆਪਾਂ ਵੀਡੀਓ ਬਹੁਤ ਛੋਟੀ ਰੱਖੀ ਆ, ਠੀਕ ਆ। ਜਿਵੇਂ ਤੁਸੀਂ ਕਹਿ ਦਿੰਦੇ ਕਿ ਵੀਡੀਓ ਛੋਟੀ ਰੱਖੋ, ਕੋਸ਼ਿਸ਼ ਕੀਤੀ ਹੈ ਬਹੁਤ ਛੋਟੀ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦੇਣ ਦੀ। ਤੇ ਜਿਨ੍ਹਾਂ ਨੇ ਵੀ ਆਪਣੇ ਕੋਲ ਆਉਣਾ, ਆਰਡਰ ਕਰਨਾ, ਜਲਦੀ ਤੋਂ ਜਲਦੀ ਕਰ ਲਓ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you so much.